ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਸਭ ਦਾ Brief punjab channel ਵਿੱਚ। ਦੋਸਤੋ, ਪੰਜਾਬੀ ਗਾਇਕੀ ਵਿੱਚ ਜਦੋਂ ਵੀ ਤੂੰਬੀ ਦਾ ਜ਼ਿਕਰ ਆਉਂਦਾ ਹੈ ਤਾਂ ਮਰਹੂਮ ਗਾਇਕ ਯਮਲਾ ਜੱਟ ਦਾ ਨਾਮ ਆਪ ਮੁਹਾਰੇ ਹੀ ਸਭ ਦੀ ਜ਼ੁਬਾਨ ਉੱਤੇ ਆ ਜਾਂਦਾ। ਪੰਜਾਬੀ ਲੋਕ ਗਾਇਕੀ ਵਿੱਚ ਆਪਣੀ ਤੂੰਬੀ ਦੀ ਟਣਕਾਰ ਨਾਲ ਗੀਤ ਗਾਉਣ ਵਾਲੇ ਮਰਹੂਮ ਗਾਇਕ ਯਮਲਾ ਜੱਟ ਦਾ ਅਸਲ ਨਾਮ ਲਾਲ ਚੰਦ ਸੀ। ਕਲਾ ਅਤੇ ਸੰਗੀਤ ਹਲਕੇ ਉਸ ਨੂੰ ਉਸਤਾਦ ਲਾਲ ਚੰਦ ਯਮਲਾ ਜੱਟ ਦੇ ਨਾਮ ਨਾਲ ਸਤਿਕਾਰਦੇ ਹਨ। ਆਓ ਅੱਜ ਦੀ ਵੀਡੀਓ ਵਿੱਚ ਆਪਾਂ ਲਾਲ ਚੰਦ ਯਮਲਾ ਜੱਟ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਵੇਂ ਉਹ ਲਾਲ ਚੰਦ ਤੋਂ ਯਮਲਾ ਜੱਟ ਬਣਿਆ ਤੇ ਕਿਵੇਂ ਉਸਨੇ ਤੂੰਬੀ ਦੀ ਕਾਢ ਕੱਢੀ। ਸੋ ਦੋਸਤੋ, ਵੀਡੀਓ ਬੜੀ ਹੀ ਰੌਚਕ ਅਤੇ ਜਾਣਕਾਰੀ ਭਰਪੂਰ ਹੋਣ ਵਾਲੀ ਹੈ, ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਲਾਲ ਚੰਦ ਯਮਲਾ ਜੱਟ ਦਾ ਜਨਮ 28 ਮਾਰਚ 1910 ਨੂੰ ਪਿੰਡ ਈਸਪੁਰ ਚੱਕ ਨੰਬਰ 384 ਵਿੱਚ ਹੋਇਆ ਸੀ। ਇਹ ਥਾਂ ਪਾਕਿਸਤਾਨ ਦੇ ਮੌਜੂਦਾ ਜ਼ਿਲ੍ਹਾ ਟੋਭਾ ਟੇਕ ਸਿੰਘ ਵਿੱਚ ਪੈਂਦੀ ਹੈ ਅਤੇ ਉਸ ਵੇਲੇ ਇਹ ਤਤਕਾਲੀ ਲਾਇਲਪੁਰ ਜ਼ਿਲ੍ਹੇ ਦੀ ਤਹਿਸੀਲ ਹੁੰਦੀ ਸੀ। ਉਸ ਦੇ ਪਿਤਾ ਦਾ ਨਾਮ ਖੇੜਾ ਰਾਮ ਝਜੋਤਰਾ ਅਤੇ ਮਾਤਾ ਦਾ ਨਾਮ ਬੀਬੀ ਹਰਨਾਮ ਕੌਰ ਸੀ। ਉਹਨਾਂ ਦੇ ਦਾਦਾ ਝੰਡਾ ਰਾਮ ਵੰਝਲੀ ਵਾਦਕ ਸਨ। ਲਾਲ ਚੰਦ ਅਜੇ 7 ਸਾਲਾਂ ਦਾ ਬਾਲ ਸੀ ਕਿ ਪਿਤਾ ਦਾ ਸਾਇਆ ਉਸਦੇ ਸਿਰ ਉੱਤੋਂ ਉੱਠ ਗਿਆ। ਇਸ ਔਖੀ ਘੜੀ ਵਿੱਚੋਂ ਲੰਘਦੇ ਉਹ ਆਪਣੇ ਪਰਿਵਾਰ ਨਾਲ ਚੱਕ ਚੂੜ ਨੰਬਰ 224 ਲਾਇਲਪੁਰ ਰਹਿੰਦੇ ਆਪਣੇ ਨਾਨਕਾ ਨਾਨਾ ਗੂੜਾ ਰਾਮ ਕੋਲ ਆ ਗਏ, ਜਿਨ੍ਹਾਂ ਦੀ ਦੇਖ ਰੇਖ ਵਿੱਚ ਹੀ ਉਹਨਾਂ ਦੀ ਪਰਵਰਿਸ਼ ਹੋਈ। ਕਿਹਾ ਜਾਂਦਾ ਹੈ ਕਿ ਉਹਨਾਂ ਦੇ ਪਰਿਵਾਰ ਵਿੱਚ ਇਹ ਮਾਨਤਾ ਹੈ ਕਿ ਲਾਲ ਚੰਦ ਦੀ ਮਾਤਾ ਬੀਬੀ ਹਰਨਾਮ ਕੌਰ ਚੱਕ ਨੰਬਰ 384 ਵਿਖੇ ਪੀਰ ਕਟੋਰੇ ਸ਼ਾਹ ਦੇ ਦਰਬਾਰ ਉੱਤੇ ਸੇਵਾ ਕਰਨ ਜਾਂਦੀ ਸੀ। ਉਸ ਦੀ ਵਜ੍ਹਾ ਇਹ ਸੀ ਕਿ ਉਹਨਾਂ ਦੇ ਘਰ ਹੁੰਦਿਆਂ ਹੀ ਔਲਾਦ ਮਰ ਜਾਂਦੀ। ਇਹ ਕਿਹਾ ਜਾਂਦਾ ਹੈ ਕਿ ਦਰਗਾਹ ਦੇ ਗੱਦੀ ਨਸ਼ੀਨ ਸਾਈ ਨੇ ਇਹ ਬੋਲ ਕੀਤੇ ਸਨ ਕਿ ਤੇਰੇ ਘਰ ਅਜਿਹੀ ਔਲਾਦ ਪੈਦਾ ਹੋਵੇਗੀ ਜਿਸ ਨੂੰ ਦੁਨੀਆ ਸਜਦੇ ਕਰੇਗੀ। ਉਸ ਔਲਾਦ ਦੇ ਰੂਪ ਵਿੱਚ ਪਹਿਲਾਂ ਯਮਲਾ ਜੱਟ ਤੇ ਫਿਰ ਇਹਨਾਂ ਦੇ ਭਰਾ ਚੁੰਨੀ ਲਾਲ, ਬਿਹਾਰੀ ਲਾਲ, ਕਮਲਾ ਜੱਟ ਤੇ ਜਾਗਰ ਚੰਦ ਦੀ ਪੈਦਾਇਸ਼ ਹੋਈ। ਬੇਸ਼ੱਕ ਉਹਨਾਂ ਦੇ ਪਿਤਾ ਖੇੜਾ ਰਾਮ ਅਤੇ ਨਾਨਾ ਗੂੜਾ ਰਾਮ ਉਸ ਵੇਲੇ ਦੇ ਇਲਾਕੇ ਦੇ ਮੰਨੇ ਹੋਏ ਗਵੱਈਏ ਸਨ, ਪਰ ਨਿੱਕੇ ਹੁੰਦਿਆਂ ਉਹਨਾਂ ਨੂੰ ਗਾਇਕੀ ਖੁਰਸ਼ੀਦਾ ਬੇਗਮ ਦੇ ਗਾਏ ਗੀਤ ਅੱਖੀਆਂ ਕਰਮਾਂ ਸੜੀਆਂ ਜਿਹੀਆਂ ਨਾਲ ਸੱਜਣਾ ਦੇ ਝੜੀਆਂ ਦੇ ਨਾਲ ਹੀ ਕਾਇਲ ਕੀਤਾ। ਫਿਰ ਗਾਇਕੀ ਦੀ ਪਿੱਚ ਉਹਨਾਂ ਨੂੰ ਪੇਂਡੂ ਖੇਤਰ ਵੱਲ ਲੈ ਮੁੜੀ, ਜਿੱਥੇ ਗਾਇਕੀ ਦੀ ਕਲਾ ਨਾਲ ਜੁੜੇ ਲੋਕਾਂ ਦੀ ਸੋਹਬਤ ਮਾਣਦਿਆਂ ਦੋਹੜੇ ਢੋਲੇ ਉਹਨਾਂ ਦੀਆਂ ਵੰਨਗੀਆਂ ਸਿੱਖੀਆਂ। 1930 ਵਿੱਚ ਉਹਨਾਂ ਨੇ ਪੰਡਤ ਸਾਹਿਬ ਦਿਆਲ ਵਾਸੀ ਪਿੰਡ ਸੂਦਕਾ ਨੰਗਲ ਜ਼ਿਲ੍ਹਾ ਸਿਆਲਕੋਟ ਨੂੰ ਉਸਤਾਦ ਧਾਰਿਆ। ਉਹਨਾਂ ਕੋਲੋਂ ਕਲਾਸੀਕਲ ਸੰਗੀਤ ਦੀ ਵਿੱਦਿਆ ਹਾਸਲ ਕੀਤੀ। ਚਿਕਾਰਾ ਵਜਾਉਣ ਦੀ ਤਲੀਮ ਉਹਨਾਂ ਨੇ ਆਪਣੇ ਨਾਨਾ ਗੂੜਾ ਰਾਮ ਤੋਂ ਹਾਸਲ ਕੀਤੀ ਸੀ। 1938 ਵਿੱਚ 28 ਸਾਲ ਦੀ ਉਮਰ ਵਿੱਚ ਲਾਲ ਚੰਦ ਨੇ ਜ਼ਿਲ੍ਹਾ ਲਾਲਪੁਰ ਦੇ ਚੱਕ ਨੰਬਰ 224 ਪਿੰਡ ਫਤਿਹਦੀਨ ਵਾਸੀ ਚੌਧਰੀ ਮਜੀਦ ਦੀ ਸ਼ਾਗਿਰਦੀ ਕੀਤੀ ਤੇ ਉਹਨਾਂ ਕੋਲੋਂ ਪੱਕੇ ਰਾਗਾਂ ਦੀ ਸਿੱਖਿਆ ਹਾਸਲ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਪੁਰਾਤਨ ਸੰਗੀਤਕ ਸਾਜ਼ਾਂ ਨਾਲ ਮੋਹ ਹੋਣ ਸਦਕਾ ਅਲਗੋਜ਼ਾ, ਚਿਮਟਾ, ਘੜਾ, ਥਾਲੀ ਵੀ ਵਜਾਉਣੀ ਸਿੱਖੀ। ਦੋਸਤੋ, ਪੰਜਾਬੀ ਲੋਕ ਗਾਇਕ ਦੀ ਦੁਨੀਆ ਵਿੱਚ ਲਾਲ ਚੰਦ ਯਮਲਾ ਜੱਟ ਵਾਹਿਦ ਫਨਕਾਰ ਹਨ ਜਿਨ੍ਹਾਂ ਨੇ ਪਿੱਤਲ ਦੀ ਕੌਲੀ ਨਾਲ ਤੂੰਬੀ ਵਰਗੇ ਅਮੀਰ ਸਾਜ਼ ਨੂੰ ਇਜਾਦ ਕਰਕੇ ਅਮੀਰੀ ਬਖਸ਼ੀ। ਇਹ ਤੰਤੀ ਸਾਜ਼ ਤਾਨਪੁਰਾ ਜਾਂ ਤੰਬੂਰਾ ਦਾ ਹੀ ਇੱਕ ਛੋਟਾ ਰੂਪ ਹੈ। ਉਹਨਾਂ ਨੇ ਲੋਹੇ ਦੀ ਇੱਕੋ ਹੀ ਤਾਰ ਵਿੱਚੋਂ ਸੱਤ ਸੁਰਾਂ ਕੱਢਣ ਦਾ ਫਖਰਯੋਗ ਰੁਤਬਾ ਹਾਸਲ ਕੀਤਾ। ਇਸੇ ਕਰਕੇ ਹੀ ਉਹਨਾਂ ਨੂੰ ਤੂੰਬੀ ਵਾਦਕਾਂ ਦਾ ਉਸਤਾਦ ਵੀ ਮੰਨਿਆ ਜਾਂਦਾ ਹੈ। ਉਹਨਾਂ ਦੇ ਗਾਏ ਲੋਕ ਗੀਤ ਵਿੱਚ ਤੂੰਬੀ ਦਾ ਸੋਹਣਾ ਜ਼ਿਕਰ ਮੌਜੂਦ ਹੈ, ਜਿਵੇਂ ਜਮਲੇ ਜੱਟ ਦੀ ਤੂੰਬੀ ਤੈਨੂੰ ਵਾਜਾਂ ਮਾਰਦੀ। ਬਾਅਦ ਵਿੱਚ punjab ਦੇ ਬਹੁਤ ਸਾਰੇ ਲੋਕ ਗਵੱਈਆਂ ਨੇ ਇਸ ਤੂੰਬੀ ਦੀ ਟੁਣਕਾਰ ਨਾਲ ਖੂਬਸੂਰਤ ਗੀਤ ਗਾ ਕੇ ਨਾਮਣਾ ਖੱਟਿਆ ਸੀ। Punjab ਦੀ ਵੰਡ ਤੋਂ ਪਹਿਲਾਂ ਲਾਲ ਚੰਦ ਯਮਲਾ ਜੱਟ ਲਾਇਲਪੁਰ ਦੇ ਪਿੰਡਾਂ ਵਿੱਚ ਹੀ ਆਪਣੀ ਕਲਾ ਦੀ ਪੇਸ਼ਕਾਰੀ ਕਰਦੇ ਰਹਿੰਦੇ ਸਨ। ਉਸ ਵੇਲੇ ਉਹ ਰਿਕਾਰਡਡ ਗੀਤ ਨਹੀਂ ਸਨ ਗਾਉਂਦੇ। ਉਹ ਅਕਸਰ ਲੋਕ ਅਖਾੜਿਆਂ, ਮੇਲਿਆਂ, ਧਾਰਮਿਕ ਦੀਵਾਨਾਂ ਵਿੱਚ ਜੰਗਨਾਮਾ ਗੁਰੂ ਗੋਬਿੰਦ ਸਿੰਘ, ਵਾਰ ਔਰੰਗਜ਼ੇਬ, ਧਾਰਮਿਕ ਵਾਰਾਂ ਪੂਰਨ ਭਗਤ, ਦਹੂਦ ਬਾਦਸ਼ਾਹ, ਜੈਮਲ ਫੱਤਾ, ਹੀਰ ਸੱਸੀ, ਮਿਰਜ਼ਾ ਮਾਹੀਆ ਢੋਲੇ ਆਦਿ ਗਾਉਂਦੇ ਸਨ। ਲਾਇਲਪੁਰ ਰਹਿੰਦਿਆਂ ਇਹਨਾਂ ਦੇ ਬਜ਼ੁਰਗ ਖੇਤੀਬਾੜੀ ਕਰਦੇ ਸਨ। 1947 ਦੀ ਅਣਹੋਣੀ ਵੰਡ ਸਦਕਾ ਲਾਲ ਚੰਦ ਦਾ ਪਰਿਵਾਰ ਆਪਣੀ ਜੰਮਣ ਭੋਇੰ ਨੂੰ ਸਦੀਵੀ ਖੈਰਬਾਦ ਕਹਿ ਕੇ ਮਾਲਵੇ ਦੇ ਸਨਅਤੀ ਸ਼ਹਿਰ ਲੁਧਿਆਣੇ ਦੇ ਜਵਾਹਰ ਨਗਰ ਆਣ ਵਸਿਆ, ਜੋ ਬਾਅਦ ਵਿੱਚ ਯਮਲਾ ਜੱਟ ਦਾ ਡੇਰਾ ਤੇ ਪੰਜਾਬੀ ਫਨਕਾਰਾਂ ਦਾ ਮੱਕਾ ਕਹਿਲਾਇਆ। ਸੰਘਰਸ਼ ਭਰੇ ਦਿਨਾਂ ਵਿੱਚੋਂ ਲੰਘਦਿਆਂ ਇੱਕ ਦਿਨ ਲਾਲ ਚੰਦ ਦੀ ਮੁਲਾਕਾਤ ਕਵੀ ਪ੍ਰੋਫੈਸਰ ਰਾਮ ਨਰਾਇਣ ਦਰਦੀ ਨਾਲ ਹੋਈ। ਉਹਨਾਂ ਨੇ ਲਾਲ ਚੰਦ ਦੀ ਲਗਨ, ਇਮਾਨਦਾਰੀ ਅਤੇ ਗਾਇਨ ਕਲਾ ਤੋਂ ਪ੍ਰਭਾਵਿਤ ਹੁੰਦਿਆਂ ਉਹਨਾਂ ਨੂੰ ਆਪਣੇ ਬਾਗ ਵਿੱਚ ਮਾਲੀ ਰੱਖ ਲਿਆ। ਉਹਨਾਂ ਤੋਂ ਮਿਲੇ ਉਤਸ਼ਾਹ ਸਦਕਾ ਹੀ ਲਾਲ ਚੰਦ ਨੇ ਧਾਰਮਿਕ ਤੇ ਕਵੀ ਦਰਬਾਰਾਂ ਵਿੱਚ ਵੀ ਸ਼ਿਰਕਤ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੇ ਪੋਤਰੇ ਸੁਰੇਸ਼ ਯਮਲਾ ਨੇ ਦੱਸਿਆ ਕਿ ਜਦੋਂ ਪ੍ਰੋਫੈਸਰ ਸਾਹਿਬ ਆਪਣੇ ਸ਼ਾਗਿਰਦਾਂ ਨੂੰ ਕੋਈ ਸਬਕ ਦਿੰਦੇ ਸਨ ਤਾਂ ਉਹ ਝੱਟ ਕਾਪੀਆਂ ਉੱਤੇ ਨੋਟ ਕਰ ਲੈਂਦੇ ਸਨ। ਉਹਨਾਂ ਕੋਲ ਬੈਠਾ ਗੁਣਾਂ ਦਾ ਧਣੀ ਲਾਲ ਚੰਦ ਤਲੀਮ ਪੱਖੋਂ ਕੋਰਾ ਹੋਣ ਕਰਕੇ ਇੱਧਰ ਉੱਧਰ ਤੱਕਦਾ ਰਹਿੰਦਾ। ਦਰਦੀ ਸਾਹਿਬ ਨੇ ਹੱਸਦਿਆਂ ਕਹਿਣਾ, ਲਾਲ ਚੰਦਾ ਤੂੰ ਤਾਂ ਕਮਲਾ ਏ, ਯਮਲਾ ਏ, ਨਿਰਾ ਯਮਲਾ ਜੱਟ। ਖੈਰ ਉਹ ਕਮਲੇ ਨਹੀਂ ਸਨ, ਪਰ ਉਹ ਯਮਲੇ ਜ਼ਰੂਰ ਸਨ। ਇੰਜ ਹੀ ਯਮਲਾ ਤੇ ਫਿਰ ਯਮਲਾ ਜੱਟ ਉਹਨਾਂ ਦੇ ਨਾਮ ਨਾਲ ਪੱਕੇ ਤੌਰ ਤੇ ਜੁੜ ਗਿਆ। ਇਸ ਤਰ੍ਹਾਂ ਕਰਕੇ ਉਹ ਲਾਲ ਚੰਦ ਤੋਂ ਯਮਲਾ ਜੱਟ ਦੇ ਨਾਮ ਨਾਲ ਮਸ਼ਹੂਰ ਹੋਏ। ਲਾਲ ਚੰਦ ਯਮਲਾ ਜੱਟ ਬੇਸ਼ੱਕ ਕੋਰੇ ਅਨਪੜ੍ਹ ਸਨ, ਪਰ ਉਹ ਆਪਣੇ ਰਚੇ ਗੀਤ ਆਪਣੇ ਸ਼ਾਗਿਰਦਾਂ ਕੋਲੋਂ ਲਿਖਵਾ ਕੇ ਮਹਿਫੂਜ਼ ਰੱਖਣ ਦਾ ਹੁਨਰ ਉਹਨਾਂ ਕੋਲ ਜ਼ਰੂਰ ਮੌਜੂਦ ਸੀ। ਲੋਕ ਗਾਇਕੀ ਨਾਲ ਰੂਹਾਨੀ ਮੋਹ ਦੇ ਚੱਲਦਿਆਂ ਇਹ ਫਨਕਾਰ ਸਭ ਤੋਂ ਪਹਿਲਾਂ ਆਲ ਇੰਡੀਆ ਰੇਡੀਓ ਜਾਣੀ ਆਕਾਸ਼ਵਾਣੀ ਨਾਲ ਜੁੜ ਗਏ। ਆਕਾਸ਼ਵਾਣੀ ਉੱਤੇ ਉਹਨਾਂ ਦੇ ਗਾਏ ਪਹਿਲੇ ਗੀਤ ਲੋਕ ਬੋਲ ਸਨ ਨਾਜ਼ੁਕ ਪੈਰ ਮਲੂਕ ਸੱਸੀ ਦੇ। ਇਸ ਦੌਰਾਨ ਹੀ ਇਹ ਦਿਲਕਸ਼ ਤੇ ਰੂਹਾਨੀ ਆਵਾਜ਼ ਮਸ਼ਹੂਰ ਜ਼ਮਾਨਾ ਗ੍ਰਾਮੋਫੋਨ ਕੰਪਨੀ HMV ਜਾਣੀ ਹਿਟਜ ਮਾਸਟਰ ਵਾਇਸ ਕਲਕੱਤਾ ਵਾਲਿਆਂ ਦੇ ਕੰਨੀਂ ਜਾ ਪਈ ਤੇ ਉਹਨਾਂ ਨੇ ਲਾਲ ਚੰਦ ਯਮਲਾ ਜੱਟ ਨੂੰ ਪੱਕੇ ਤੌਰ ਤੇ ਹੀ ਆਪਣਾ ਗਾਇਕ ਮੁਕੱਰਰ ਕਰ ਲਿਆ ਤੇ ਲਾਲ ਚੰਦ ਨੇ ਵੀ ਫਿਰ ਆਖਰੀ ਸਾਹ ਤੱਕ HMV company ਨਾਲ ਨਾਲ ਹੀ ਗਾਇਆ।
ਕਹਿੰਦੇ ਹਨ ਕਿ ਜਿਸ ਦਿਨ HM ਵਾਲੀ ਕੰਪਨੀ ਨੇ ਉਹਨਾਂ ਦੀ ਰਿਕਾਰਡਿੰਗ ਕਰਨੀ ਹੁੰਦੀ ਸੀ ਤਾਂ ਉਸ ਦਿਨ ਪੂਰਾ ਸਟੂਡੀਓ ਰੰਗੀਨ ਲਾਈਟਾਂ ਨਾਲ ਸਜਾਇਆ ਜਾਂਦਾ ਸੀ। ਹਾਲਾਂਕਿ ਇਹ ਵਰਤਾਰਾ ਬਾਕੀ ਫਨਕਾਰਾਂ ਲਈ ਰਿਕਾਰਡਿੰਗ ਵੇਲੇ ਨਹੀਂ ਹੁੰਦਾ ਸੀ। ਲਾਲ ਚੰਦ ਯਮਲਾ ਜੱਟ ਹੋਣਾਂ ਦੀ ਆਵਾਜ਼ ਵਿੱਚ ਪਹਿਲਾ ਤਵਾ 1952 ਵਿੱਚ ਜਾਰੀ ਹੋਇਆ। ਇਸ ਤਵੇ ਵਿਚਲੇ ਇੱਕ ਗੀਤ ਦੇ ਬੋਲ ਸਨ, ਮੈਨੂੰ ਲੈ ਚੱਲ ਨਦੀਓਂ ਪਾਰ, ਘੜੇ ਦੇ ਅੱਗੇ ਹੱਥ ਜੋੜਦੀ। ਇਹ ਗੀਤ ਉਹਨਾਂ ਆਪਣੇ ਪਿਤਾ ਦੀ ਲੋਕ ਤਰਜ਼ ਤੇਰਾ ਲੁੱਟ ਲਿਆ ਸ਼ਹਿਰ ਭੰਬੋਰ ਸੱਸੀਏ ਨੂੰ ਮੁੱਖ ਰੱਖ ਕੇ ਗਾਇਆ ਸੀ। ਇਸ ਤੋਂ ਬਾਅਦ HME company ਵੱਲੋਂ ਰਿਲੀਜ਼ ਸ਼ੁਦਾ 78 RPM ਦੇ ਰਿਕਾਰਡਾਂ ਉੱਤੇ ਜਾਰੀ ਹੋਏ ਧਾਰਮਿਕ ਤੇ ਪੰਜਾਬੀ ਲੋਕ ਗੀਤਾਂ ਵਿੱਚੋਂ ਉਹ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਨੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਤੇਰੇ ਨੀ ਕਰਾਰਾਂ ਸਾਨੂੰ ਪੱਟਿਆ, ਇੱਦਾਂ ਦੇ ਸੈਂਕੜੇ ਗੀਤ ਉਹਨਾਂ ਦੇ ਆਏ। ਲਾਲ ਚੰਦ ਯਮਲਾ ਜੱਟ ਅਜਿਹਾ ਪਹਿਲਾ ਗਾਇਕ ਸੀ ਜਿਸ ਨੇ 1952 ਤੋਂ RPM ਰਾਹੀਂ ਆਪਣੇ ਗੀਤਾਂ ਦੀ ਰਿਕਾਰਡਿੰਗ ਕਰਵਾਈ ਤੇ ਫਿਰ LP ਰਿਕਾਰਡਾਂ ਤੋਂ ਲੈ ਕੇ ਕੈਸਟਾਂ ਤੱਕ ਦਾ ਦਹਾਕਿਆਂ ਤੱਕ ਦਾ ਲੰਬਾ ਸਫ਼ਰ ਤੈਅ ਕੀਤਾ। ਉਹਨਾਂ ਦੇ ਸੈਂਕੜੇ ਗੀਤਾਂ ਤੋਂ ਲੋਕ ਮੁਤਾਸਰ ਹੋਏ। ਉਹਨਾਂ ਦੇ ਜਿੰਨੇ ਵੀ ਮਕਬੂਲ ਧਾਰਮਿਕ ਗੀਤ ਹੋਏ, ਉਵੇਂ ਹੀ ਲੋਕ ਕਥਾਵਾਂ, ਕਿੱਸੇ ਅਤੇ ਸਮਾਜਿਕ ਮੁੱਦਿਆਂ ਵਾਲੇ ਗੀਤਾਂ ਨੇ ਵੀ ਜਸ ਖੱਟਿਆ। Punjab ਦੀਆਂ ਅਨੇਕਾਂ ਕੰਪਨੀਆਂ ਨੇ ਯਮਲਾ ਜੱਟ ਦੇ ਮਕਬੂਲ ਗੀਤਾਂ ਦੀਆਂ ਬੇਸ਼ੁਮਾਰ ਕੈਸਟਾਂ ਮਾਰਕੀਟ ਵਿੱਚ ਪੇਸ਼ ਕੀਤੀਆਂ, ਜਿਨ੍ਹਾਂ ਨੂੰ ਸੰਗੀਤ ਮਦਾਹਾਂ ਤੇ ਉਹਨਾਂ ਦੇ ਚਾਹੁਣ ਵਾਲਿਆਂ ਨੇ ਬੜਾ ਪਸੰਦ ਕੀਤਾ। ਅੱਜ ਵੀ ਉਹਨਾਂ ਦੇ ਗਾਏ ਗੀਤ CD ਤੋਂ ਲੈ ਕੇ ਪੈਨ ਡਰਾਈਵ, YouTube ਦੇ ਮੋਬਾਈਲਾਂ ਵਿੱਚ ਓਨੀ ਹੀ ਸ਼ਿੱਦਤ ਨਾਲ ਸੁਣੇ ਜਾਂਦੇ ਹਨ ਜਿੰਨੇ ਉਸ ਦੌਰ ਵਿੱਚ ਹਨ। ਯਮਲਾ ਜੱਟ ਨੇ ਦੁਨੀਆ ਭਰ ਵਿੱਚ ਆਪਣੀ ਸਾਫ਼ ਤੇ ਸ਼ਫਾਫ ਲੋਕ ਗਾਇਕੀ ਦੀ ਨੁਮਾਇਸ਼ ਕੀਤੀ। 1976 ਵਿੱਚ ਕੈਨੇਡਾ ਵਿਖੇ ਸੰਗੀਤਕ ਸ਼ੋਅ ਹੋ ਰਹੇ ਸਨ। ਇੱਕ ਦਿਨ ਪਹਿਲਾਂ ਆਲਮ ਲੋਹਾਰ ਦਾ ਸ਼ੋਅ ਸੀ ਤੇ ਦੂਜੇ ਦਿਨ ਲਾਲ ਚੰਦ ਯਮਲਾ ਜੱਟ ਦਾ। ਦੂਜੇ ਦਿਨ ਜਦੋਂ ਆਲਮ ਲੋਹਾਰ ਨੂੰ ਯਮਲਾ ਜੱਟ ਦੇ ਸ਼ੋਅ ਬਾਰੇ ਪਤਾ ਲੱਗਿਆ ਤਾਂ ਉਹਨਾਂ ਦਾ ਚਾਅ ਸੰਭਾਲਿਆ ਨਹੀਂ ਸੀ ਜਾ ਰਿਹਾ। ਜਦੋਂ ਦੋਹਾਂ ਰੂਹਾਨੀ ਰੂਹਾਂ ਦਾ ਮੇਲ ਹੋਇਆ ਤਾਂ ਉਹਨਾਂ ਯਮਲਾ ਜੱਟ ਨੂੰ ਆਪਣਾ ਵੱਡਾ ਭਰਾ ਮੰਨ ਲਿਆ ਤੇ ਅਖੀਰ ਤੱਕ ਇਹਨਾਂ ਦੀ ਮੁਹੱਬਤਾਂ ਦੇ ਦਰਿਆ ਇੱਦਾਂ ਹੀ ਵਹਿੰਦੇ ਰਹੇ। ਦਰਮਿਆਨਾ ਕੱਦ, ਸਿਰ ਤੇ ਬੰਨ੍ਹੀ ਤੁਰਲੇ ਤੇ ਫਰਲੇ ਵਾਲੀ ਸੋਹਣੀ ਪੱਗ, ਪਹਿਰਾਵੇ ਵਿੱਚ ਰਵਾਇਤੀ ਚਾਦਰਾ ਕੁੜਤਾ ਤੇ ਹੱਥ ਵਿੱਚ ਫੜੀ ਤੂੰਬੀ ਲਾਲ ਚੰਦ ਯਮਲਾ ਜੱਟ ਦੀ ਸ਼ਾਨਦਾਰ ਸ਼ਖਸੀਅਤ ਦੀ ਤਰਜਮਾਨੀ ਕਰਦੇ ਸਨ। ਇਸ ਲਿਬਾਸ ਤੇ ਅੰਦਾਜ਼ ਨੂੰ Punjab ਵਿੱਚ ਬਾਅਦ ਵਿੱਚ ਅਨੇਕਾਂ ਲੋਕ ਫਨਕਾਰਾਂ ਨੇ ਕਾਪੀ ਕਰਕੇ ਸ਼ੋਹਰਤ ਹਾਸਲ ਕੀਤੀ ਸੀ। ਲਾਲ ਚੰਦ ਯਮਲਾ ਜੱਟ ਦਾ ਵਿਆਹ ਵੰਡ ਤੋਂ ਪਹਿਲਾਂ ਹੀ 1928 ਵਿੱਚ 42 ਚੱਕ ਮੁਲਤਾਨ ਵਿਖੇ ਕੇਸਰ ਚੰਦ ਤੇ ਬੀਬੀ ਕਰਤਾਰੋ ਦੇਵੀ ਦੀ ਧੀ ਰਾਮ ਰੱਖੀ ਨਾਲ ਹੋਇਆ। ਉਹਨਾਂ ਦੇ ਘਰ ਪੰਜ ਪੁੱਤਰ ਤੇ ਦੋ ਧੀਆਂ ਨੇ ਜਨਮ ਲਿਆ। ਵੱਡਾ ਪੁੱਤਰ ਕਰਤਾਰ ਚੰਦ ਸੀ, ਜਿਸ ਦੇ ਅੱਗਿਓਂ ਤਿੰਨ ਪੁੱਤਰ ਸੁਰੇਸ਼ ਯਮਲਾ, ਰਜਿੰਦਰ ਯਮਲਾ ਤੇ ਗੋਲਡੀ ਯਮਲਾ ਹੋਏ। ਉਹਨਾਂ ਦੇ ਸਾਰੇ ਪੁੱਤਰਾਂ ਤੇ ਫਿਰ ਉਹਨਾਂ ਦੇ ਅੱਗੇ ਬੱਚਿਆਂ ਨੇ ਗਾਇਕੀ ਦੀ ਵਿਰਾਸਤ ਨੂੰ ਅੱਗੇ ਵਧਾਈ ਰੱਖਿਆ। ਬਾਅਦ ਵਿੱਚ ਯਮਲਾ ਤਖੱਲਸ ਬਹੁਤ ਸਾਰੇ ਹੋਰ ਫਨਕਾਰਾਂ ਨੇ ਆਪਣੇ ਨਾਮ ਨਾਲ ਵਰਤਿਆ, ਜਿਨ੍ਹਾਂ ਦਾ ਤਾਲੁਕਾਤ ਇਹਨਾਂ ਦੇ ਪਰਿਵਾਰ ਨਾਲ ਨਹੀਂ ਸੀ। Punjab ਦੇ ਬਹੁਤ ਸਾਰੇ ਮਸ਼ਹੂਰ ਗਾਇਕ ਵੀ ਯਮਲੇ ਜੱਟ ਦੇ ਹੀ ਸ਼ਾਗਿਰਦ ਸਨ।
ਸਾਲ 1965 ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਤੇ ਯਮਲਾ ਜੱਟ ਜੀ ਪੱਗ ਵੱਟ ਭਰਾ ਬਣ ਗਏ। ਬਾਅਦ ਵਿੱਚ ਪ੍ਰੋਫੈਸਰ ਕਸੇਲ ਨੇ ਉਹਨਾਂ ਦੇ ਸੰਗੀਤਕ ਸਫ਼ਰ ਤੇ ਤੂੰਬੀ ਦੀ ਤਾਰ ਤੇ ਤੂੰਬੀ ਦੀ ਪੁਕਾਰ ਨਾਮੀ ਦੋ ਕਿਤਾਬਾਂ ਲਿਖੀਆਂ ਸਨ। ਜੇ ਗੱਲ ਕਰੀਏ ਦੂਰਦਰਸ਼ਨ ਜਲੰਧਰ ਕੇਂਦਰ ਦੀ ਤਾਂ 13 ਅਪ੍ਰੈਲ 1979 ਨੂੰ ਦੂਰਦਰਸ਼ਨ ਕੇਂਦਰ ਜਲੰਧਰ ਦਾ ਉਦਘਾਟਨ ਹੋਇਆ। ਲਾਲ ਚੰਦ ਯਮਲਾ ਜੱਟ ਨੂੰ ਇਹ ਫਖਰ ਹਾਸਲ ਸੀ ਕਿ ਉਹ ਦੂਰਦਰਸ਼ਨ ਉੱਤੇ ਗਾਉਣ ਵਾਲੇ ਪਹਿਲੇ ਲੋਕ ਗਾਇਕ ਸਨ। ਲਾਲ ਚੰਦ ਯਮਲਾ ਜੱਟ ਨਾਲ ਜੁੜੀ ਇੱਕ ਖਾਸ ਗੱਲ ਇਹ ਵੀ ਹੈ ਕਿ ਉਹ ਉਸਤਾਦੀ ਅਤੇ ਸ਼ਾਗਿਰਦੀ ਦੀ ਰਸਮ 15 ਹਾੜ ਵਾਲੇ ਦਿਨ ਹੀ ਕਰਦੇ ਸਨ। ਇਸੇ ਦੇ ਮੱਦੇਨਜ਼ਰ ਰੱਖ ਕੇ ਹੀ ਹਰ ਸਾਲ 15 ਹਾੜ ਨੂੰ ਜਵਾਹਰ ਨਗਰ ਡੇਰਾ ਉਸਤਾਦ ਲਾਲ ਚੰਦ ਯਮਲਾ ਜੱਟ ਉੱਤੇ ਭਾਰੀ ਮੇਲਾ ਲੱਗਦਾ ਹੈ। ਇਹ ਮੇਲਾ ਲਹਿੰਦੇ punjab Lahore ਵਿੱਚ 14 ਹਾੜ ਨੂੰ ਮਨਾਇਆ ਜਾਂਦਾ। ਲਾਲ ਚੰਦ ਯਮਲਾ ਜੱਟ ਨੂੰ ਅਨੇਕਾਂ ਅਵਾਰਡ ਮਿਲੇ, ਜਿਨ੍ਹਾਂ ਵਿੱਚ 1956 ਵਿੱਚ ਪੰਡਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਗੋਲਡ ਮੈਡਲ, 1987 ਵਿੱਚ punjab art council ਵੱਲੋਂ punjab ਰਾਜ ਦਾ ਪੁਰਸਕਾਰ, 20 ਅਕਤੂਬਰ 1988 ਨੂੰ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਵੱਲੋਂ ਪੁਰਸਕਾਰ। ਇਸ ਤੋਂ ਇਲਾਵਾ ਯੂਕੇ ਦੇ ਫਨਕਾਰਾਂ ਵੱਲੋਂ 24 ਨਵੰਬਰ 1999 ਨੂੰ ਲਾਲ ਚੰਦ ਯਮਲਾ ਜੱਟ ਦੀ ਸ਼ਾਨ ਵਿੱਚ ਕਰਵਾਇਆ ਗਿਆ 2.5 ਘੰਟੇ ਦਾ ਮਿਲਣੀ ਦੌਰਾਨ ਲਾਲ ਚੰਦ ਅਭਿਨੰਦਨ ਸਮਾਰੋਹ, ਜਿਸ ਵਿੱਚ ਉਹਨਾਂ ਨੂੰ 5.5 ਤੋਲੇ ਸੋਨੇ ਦੇ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਸੀ। 7 ਦਸੰਬਰ 1990 ਨੂੰ ਘਰ ਵਿੱਚ ਫਰਸ਼ ਉੱਤੇ ਤਿਲਕ ਕੇ ਡਿੱਗ ਪਏ, ਜਿਸ ਕਾਰਨ ਉਹਨਾਂ ਦੇ ਚੂਲੇ ਉੱਤੇ ਸਖਤ ਸੱਟ ਲੱਗੀ। ਇਸ ਤੋਂ ਬਾਅਦ ਕੁਝ ਸਮਾਂ ਬਾਅਦ ਹੀ ਲਾਲ ਚੰਦ ਨੂੰ ਦਿਲ ਦਾ ਦੌਰਾ ਪੈ ਗਿਆ। ਫਿਰ ਉਹ ਕਰੀਬ 1 ਸਾਲ ਤੋਂ ਵੱਧ ਬਿਸਤਰੇ ਤੋਂ ਨਾ ਉੱਠ ਸਕੇ। ਪੰਜਾਬੀ ਲੋਕ ਸੰਗੀਤ ਦਾ ਇਹ ਦਰਵੇਸ਼ ਗਾਇਕ 20 ਦਸੰਬਰ 1991 ਨੂੰ 81 ਸਾਲਾਂ ਦੀ ਬਜ਼ੁਰਗ ਉਮਰੇ ਇਸ ਜਹਾਨ ਤੋਂ ਚਲਿਆ ਗਿਆ। ਉਹਨਾਂ ਦੀ ਮੌਤ ਜਵਾਹਰ ਨਗਰ ਲੁਧਿਆਣਾ ਵਿਚਲੇ ਉਹਨਾਂ ਦੇ ਘਰ ਵਿੱਚ ਹੋਈ ਸੀ। ਉਹ ਸੰਗੀਤ ਦਾ ਅਮੀਰ ਵਿਰਸਾ ਪਿੱਛੇ ਛੱਡ ਕੇ ਗਏ, ਜੋ ਰਹਿੰਦੀਆਂ ਸਦੀਆਂ ਤੀਕਰ ਲੋਕ ਚੇਤਿਆਂ ਵਿੱਚ ਮਿਠਾਸ ਘੋਲਦਾ ਰਹੇਗਾ। ਸਾਲ 2018 ਵਿੱਚ ਪਾਕਿਸਤਾਨ ਦੇ ਕਲਾਕਾਰ ਉਸਮਾਨ ਗੌਰੀ ਨੇ ਲਾਲ ਚੰਦ ਯਮਲਾ ਜੱਟ ਦੇ ਮਸ਼ਹੂਰ ਗੀਤ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ ਨੂੰ ਆਧੁਨਿਕ ਤਰੀਕੇ ਨਾਲ ਨਵੇਂ ਸਿਰਿਓਂ ਸਨੋ ਫਲਿੱਪ ਰਾਹੀਂ ਪੇਸ਼ ਕੀਤਾ। ਇਹ ਟਿਕਟੌਕ ਤੇ ਰੱਜ ਕੇ ਵਾਇਰਲ ਹੋਇਆ, ਜਿਸ ਉੱਤੇ ਬਾਲੀਵੁੱਡ ਦੇ ਫਨਕਾਰਾਂ ਨੇ ਵੀ ਬਹੁਤ ਸਾਰੇ ਵੀਡੀਓ ਬਣਾ ਕੇ ਯਮਲਾ ਜੱਟ ਨੂੰ ਨਵੀਂ ਪੀੜ੍ਹੀ ਵਿੱਚ ਵੀ ਮਸ਼ਹੂਰ ਕਰ ਦਿੱਤਾ। ਸੋ ਦੋਸਤੋ, ਇਹ ਸੀ ਤੂੰਬੀ ਦੀ ਕਾਢ ਕੱਢਣ ਵਾਲੇ ਅਤੇ ਮਸ਼ਹੂਰ ਲੋਕ ਗਾਇਕ ਅਤੇ ਧਾਰਮਿਕ ਗੀਤਾਂ ਦੇ ਰਚੇਤਾ ਲਾਲ ਚੰਦ ਯਮਲਾ ਜੱਟ ਜੀ ਦੀ ਜੀਵਨੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।